ਸਤਿ ਸ੍ਰੀ ਅਕਾਲ ਵੀਰੋ, ਭੈਣੋ ਤੇ ਭਰਾਵੋ। ਆਪਣਾ ਅੱਜ ਪਹਿਲਾ ਬਲੌਗ ਬਣਾਉਣ ਲੱਗੇ ਆ। ਆਪਾਂ ਕਦੇ ਬਲੌਗ ਬਣਾਇਆ ਨਹੀਂ ਪਹਿਲਾਂ ਵੈਸੇ। ਅੱਜ ਕਈ ਯਾਰਾਂ ਬੇਲੀਆਂ ਨੇ ਕਿਹਾ ਵੀ ਬਲੌਗ ਵਾਲਾ ਬਣਾਇਆ ਕਰ। ਮੈਂ ਕਿਹਾ ਚੱਲ ਬਣਾ ਦਿੰਦੇ। ਪਹਿਲਾਂ YouTube ਤੇ ਆਪਣਾ ਚੈਨਲ ਆ ਕਰਨ ਨਿੱਝਰ ਦੇ ਨਾਂ ਤੇ, ਤੇ 45 GB ਆਪਣਾ ਪਿੰਡ ਆ ਰਾਜਸਥਾਨ 'ਚ। ਆਪਾਂ ਕਦੇ ਬਲੌਗ ਬਲਾਗ ਬਣਾਇਆ ਨਹੀਂ ਗਾ ਵੈਸੇ, ਮੱਥਾ ਕਦੇ ਮਾਰਿਆ ਨਹੀਂ। ਤੇ ਮੈਨੂੰ ਯਾਰ ਬੇਲੀ ਕਹਿੰਦੇ ਵੀ ਤੂੰ ਬਲੌਗ ਬਣਾਇਆ ਕਰ, ਸ਼ਾਰਟ ਵੀਡੀਓ ਪਾਉਂਦੇ ਆਪਾਂ, ਚੜ੍ਹਦੀਆਂ ਠੀਕ ਆ ਆਪਣੀਆਂ। ਤੇ ਅੱਜ ਆਪਾਂ ਮਰਬੇ ਸੀਗੇ, ਡਿੱਗੀ ਚੋਂ ਪੱਖਾ ਲਾ ਰੱਖਿਆ, ਨਰਮਾ ਭਰੀ ਜਾਂਦੇ ਆ। ਆਹ ਵੇਖੋ, ਨਰਮਾ ਭਰੀ ਜਾਂਦੇ ਆ ਵਧੀਆ। ਤੇ ਸੁੱਕਣ ਡਿਆ ਸੀ, ਕਈ ਦਿਨ ਹੋ ਗਏ ਆ, ਮੀਂਹ ਨੂੰ ਉਡੀਕਦੇ ਸੀਗੇ। ਬੱਦਲ ਬੁੱਦਲ ਬਣੇ ਹੋਏ ਆ, ਰੋਜ਼ ਹੀ ਬਣ ਜਾਂਦੇ ਆ, ਬੱਦਲ ਬੁੱਦਲ ਬਣ ਕੇ ਹਟ ਜਾਂਦੇ ਆ, ਮੀਂਹ ਮੂੰਹ ਪੈਂਦਾ ਨਹੀਂਗਾ। ਤੇ ਡੈਡੀ ਹੁਣੀ ਕਹਿੰਦੇ ਅੱਜ ਭਰ ਦੋ। ਡੈਡੀ ਗਿਆ ਅੱਜ ਗੁਰਦੁਆਰੇ, ਘਰਦਿਆਂ ਨੂੰ ਲੈ ਕੇ ਗਿਆ ਗੁਰਦੁਆਰੇ। ਉਹ ਟਰੈਕਟਰ ਚੱਲਣ ਦਾ, ਪੱਖਾ ਲਾ ਰੱਖਿਆ ਆ। ਡਿੱਗੀ ਸਵੇਰੇ ਭਰੀ ਸੀਗੀ ਤੇ ਹੁਣ ਖਾਲੀ ਹੋ ਗਈ ਆ। ਉਧਰੋਂ ਪਰਾਂ ਭਰਤਾ ਆ, ਆਹ ਕਿਆਰਾ ਰਹਿ ਗਿਆ ਇੱਕ, ਤੇ ਇੱਕ ਕਿਆਰਾ ਭਰ ਕੇ ਫਿਰ ਆਪਾਂ ਚੱਲਾਂਗੇ, ਘਰ ਨੂੰ ਜਾਵਾਂਗੇ ਤੇ ਚਾਹ ਚੂ ਪਾਣੀ ਰੋਟੀ ਪਾ ਕੇ ਫਿਰ ਆਵਾਂਗੇ। ਕੰਮ ਹੋਰ ਵੀ ਬੜੇ ਥੋੜ੍ਹੇ ਥੋੜ੍ਹੇ ਵਾਹਵਾ ਹੈਗੇ ਆ। ਤੇ ਆਹ ਚਾਚੇ ਕੇ ਵਾਹਣ ਚੋਂ ਪਾਣੀ ਟੁੱਟ ਗਿਆ, ਪਿਛਲੀ ਵਾਰੀ ਮੀਂਹ ਆਇਆ ਇੱਥੇ, ਤੇ ਇਹ ਵੀ ਕਿਰਾਇਆ ਕਰੂਇਆ ਲਾਉਣਾ ਇੱਥੇ, ਸੈੱਟ ਕਰਨਾ ਆ ਤੇ ਸੜਕ ਵੀ ਬੰਨ੍ਹਣੀ ਆ ਢਾਣੀ ਵਾਲੇ। ਤੇ ਪੱਖਾ ਪੁੱਖਾ ਦੂਜੇ ਮਰਬੇ ਛੱਡ ਕੇ ਆਵਾਂਗੇ, ਪਰਾਂ ਭਰਾਂਗੇ। ਕੱਲ੍ਹ ਨੂੰ ਵਾਰੀ ਆ ਵੈਸੇ, ਡਿੱਗੀ ਭਰ ਜਾਣੀ ਸਵੇਰੇ। ਤੇ ਆਪਾਂ ਅੱਜ ਛੋਟਾ ਜਿਹਾ ਬਲੌਗ ਬਣਾਉਣਾ, ਛੋਟਾ ਜਿਹਾ, ਬਾਹਲਾ ਵੱਡਾ ਨਹੀਂ ਬਣਾਉਣਾ ਗਾ। ਇੰਨਾ ਹੀ ਆਪਾਂ ਵਾਧੂ ਆ, ਜੇ ਚੜ੍ਹ ਗਿਆ ਤਾਂ ਬੱਲੇ ਬੱਲੇ ਆ, ਕੰਮ ਸਿਰੇ ਆ। ਓਕੇ ਭਰਾਓ, thank you.